ਨੂੰ ਵੱਡਾ ਨਿਰਦੇਸ਼। ਮ੍ਰਿਤਕ ਵਿਦਿਆਰਥਣ ਦੇ ਪਰਿਵਾਰ ਨੂੰ 1 ਕਰੋੜ ਅਤੇ ਜ਼ਖਮੀ ਦੇ ਪਰਿਵਾਰ ਨੂੰ ਮਿਲੇਗਾ 50 ਲੱਖ ਦਾ ਮੁਆਵਜ਼ਾ। ਜੁਲਾਈ 2022 ਦੇ ਵਿੱਚ ਲੰਚ ਦੌਰਾਨ ਰੁੱਖ ਡਿੱਗਣ ਕਰਕੇ ਵਾਪਰਿਆ ਸੀ ਹਾਦਸਾ। ਲੰਡਨ 'ਚ Mahatma Gandhi ਦੇ ਬੁੱਤ ਦਾ ਨਿਰਾਦਰ, ਸ਼ਰਾਰਤੀ ਅਨਸਰਾਂ ਨੇ ਬੁੱਤ ਤੇ ਕੀਤੀ ਸਪਰੇਅ, ਲਿਖੇ ਦੇਸ਼ ਵਿਰੋਧੀ ਨਾਅਰੇ। ਪੁਲਿਸ ਦੀ ਗ੍ਰਿਫਤ ਦੇ ਵਿੱਚ ਬਾਬਾ ਚੈਤਨਿਆਨੰਦ ਨੂੰ ਲੈ ਕੇ ਨਵਾਂ ਖੁਲਾਸਾ। ਮੋਬਾਈਲ ਤੋਂ ਮਿਲੇ ਕਈ ਕੁੜੀਆਂ ਦੇ ਚੈਟਸ, ਲੜਕੀਆਂ ਨੂੰ ਝਾਂਸਾ ਦੇ ਕੇ ਫਸਾਉਣ ਦੀ ਕਰਦਾ ਸੀ ਕੋਸ਼ਿਸ਼। ਸੀਐਮ ਭਗਵੰਤ ਮਾਨ ਅੱਜ ਸ਼ਾਮ ਨੂੰ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਕਰਨਗੇ ਮੁਲਾਕਾਤ। ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦੀ ਦੇਣਗੇ ਰਿਪੋਰਟ। ਐਸਡੀਆਰਐਫ ਫੰਡ ਦਾ ਵੀ ਚੁੱਕਣਗੇ ਮੁੱਦਾ। ਨਵਾਂ ਪ੍ਰਧਾਨ ਚੁਣਦਿਆਂ ਹੀ ਹਰਿਆਣਾ ਕਾਂਗਰਸ ਦੇ ਵਿੱਚ ਛਿੜਿਆ ਕੱਟ ਕਲੇਸ਼। ਰਾਓ ਨਰਿੰਦਰ ਦੀ ਨਿਯੁਕਤੀ ਤੇ ਸਾਬਕਾ ਮੰਤਰੀ ਅਜੇ ਯਾਦਵ ਨੇ ਚੁੱਕੇ ਸਵਾਲ, ਕਿਹਾ ਬੇਦਾਗ ਅਕਸ ਵਾਲੇ ਨੇਤਾ ਨੂੰ ਪ੍ਰਧਾਨ ਬਣਾਉਣ ਦੀ ਹੋਈ ਸੀ ਗੱਲ। ਇਜ਼ਰਾਈਲ ਤੇ ਗਾਜ਼ਾ ਜੰਗ ਰੋਕਣ ਦੇ ਲਈ ਟਰੰਪ ਦੀ ਸ਼ਾਂਤੀ ਨੀਤੀ ਦਾ ਪੀਐਮ ਮੋਦੀ ਨੇ ਕੀਤਾ ਸਵਾਗਤ। ਬੋਲੇ, ਇਸ ਕਦਮ ਦੇ ਨਾਲ ਵਿਕਾਸ ਦਾ ਖੁੱਲੇਗਾ ਰਾਹ, ਉਮੀਦ ਹੈ ਸਾਰੀਆਂ ਧਿਰਾਂ ਕਰਨਗੀਆਂ ਸਮਰਥਨ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦਾ ਅੱਜ ਕੁਰੂਕਸ਼ੇਤਰ ਦੌਰਾ। 62 ਨਵੇਂ ਆਂਗਣਵਾੜੀ ਕੇਂਦਰਾਂ ਦਾ ਕਰਨਗੇ ਉਦਘਾਟਨ। 650 ਸੈਂਟਰਾਂ ਦੇ ਨਵੀਨੀਕਰਨ ਦੇ ਕੰਮ ਦੀ ਵੀ ਕਰਨਗੇ ਸ਼ੁਰੂਆਤ। ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਲਈ ਦੁਆਵਾਂ ਦਾ ਦੌਰ ਜਾਰੀ। ਹਾਲੇ ਵੀ ਵੈਂਟੀਲੇਟਰ ਸਪੋਰਟ ਤੇ ਨੇ ਰਾਜਵੀਰ, ਡਾਕਟਰ ਲਗਾਤਾਰ ਕਰ ਰਹੇ ਨਿਗਰਾਨੀ। ਅਸ਼ਟਮੀ ਦੇ ਮੌਕੇ ਅੱਜ ਮਾਂ ਮਹਾਗੌਰੀ ਦੀ ਪੂਜਾ ਅਰਚਨਾ ਕਰ ਰਹੇ ਸ਼ਰਧਾਲੂ। ਸਵੇਰ ਤੋਂ ਹੀ ਮੰਦਰਾਂ ਦੇ ਵਿੱਚ ਉਮੜਿਆ ਆਸਥਾ ਦਾ ਸੈਲਾਬ। ਘਰਾਂ ਦੇ ਵਿੱਚ ਕੀਤਾ ਜਾ ਰਿਹਾ ਕੰਜਕ ਪੂਜਨ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ ਤਾਂ ਡਾਇਰੈਕਟ ਡਿਸਟ੍ਰਿਕਟ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਗੱਲ ਕਰਾਂਗੇ ਡਾਇਰੈਕਟ ਡਿਸਟ੍ਰਿਕਟ ਦੀ, ਪਰ ਉਸ ਤੋਂ ਪਹਿਲਾਂ ਇੱਕ ਵੱਡੀ ਖਬਰ ਹੈ, ਚੰਡੀਗੜ੍ਹ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਉਸ ਦੇ ਬਾਅਦ ਰੁਖ ਕਰਦੇ ਹਾਂ। ਤਾਂ ਚੰਡੀਗੜ੍ਹ ਦੇ ਸਕੂਲ ਦੇ ਵਿੱਚ ਦਰਖਤ ਹੇਠਾਂ ਆਉਣ ਦੇ ਨਾਲ ਵਿਦਿਆਰਥਣ ਦੀ ਮੌਤ ਦਾ ਮਾਮਲਾ, ਇਸ ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੱਡਾ ਫੈਸਲਾ ਸੁਣਾਇਆ। ਉਹਨਾਂ ਕਿਹਾ ਕਿ ਮ੍ਰਿਤਕ ਲੜਕੀ ਦੇ ਪਰਿਵਾਰ ਨੂੰ 1 ਕਰੋੜ ਰੁਪਇਆ ਮੁਆਵਜ਼ਾ ਦੇਣ ਦਾ ਆਦੇਸ਼ ਦਿੱਤਾ ਗਿਆ ਹੈ। ਜ਼ਖਮੀ ਵਿਦਿਆਰਥਣ ਨੂੰ ਜਿਹੜਾ ਉਸਦਾ ਪਰਿਵਾਰ ਹੈ ਉਸ ਨੂੰ 50 ਲੱਖ ਰੁਪਏ ਦਿੱਤਾ ਜਾਏਗਾ। ਤਾਂ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਆਦੇਸ਼ ਦਿੱਤੇ ਨੇ। ਤਾਂ ਚੰਡੀਗੜ੍ਹ ਦੇ ਸੈਕਟਰ 9 ਦੇ ਸਥਿਤ ਕਾਨਵੈਂਟ ਸਕੂਲ ਦੇ ਵਿੱਚ ਦੱਸਦੀਏ ਕਿ ਹਾਦਸਾ ਵਾਪਰਿਆ ਸੀ। 8 ਜੁਲਾਈ 2022 ਨੂੰ ਇਹ ਘਟਨਾਕ੍ਰਮ ਹੋਇਆ ਸੀ, ਜਦੋਂ ਸਕੂਲ ਦੇ ਅੰਦਰ ਇੱਕ ਪੁਰਾਣਾ ਪਿੱਪਲ ਦਾ ਦਰਖਤ ਡਿੱਗ ਗਿਆ ਸੀ, ਜੋ ਬੇਹੱਦ ਹੀ ਪੁਰਾਣਾ ਸੀ ਔਰ ਉਸ ਦੀ ਹਾਲਤ ਬੇਹੱਦ ਹੀ ਖਸਤਾ ਸੀ। ਤਾਂ ਹਾਦਸੇ ਵੇਲੇ ਦੋ ਵਿਦਿਆਰਥਣਾਂ ਦੱਸਦੀ ਕਿ ਉਸ ਦਰਖਤ ਦੇ ਹੇਠਾਂ ਬੈਠੀਆਂ ਸਨ, ਰੋਟੀ ਖਾ ਰਹੀਆਂ ਸਨ। ਇਸ ਦੌਰਾਨ ਇੱਕ ਵਿਦਿਆਰਥਣ ਦੀ ਮੌਕੇ ਤੇ ਮੌਤ ਹੋ ਗਈ ਸੀ ਔਰ ਇੱਕ ਵਿਦਿਆਰਥਣ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਸੀ, ਜਿਸ ਦੀ ਬਾਂਹ ਵੱਢਣੀ ਪਈ ਸੀ। ਅੰਦਾਜ਼ਾ ਲਾਇਆ ਜਾ ਸਕਦਾ ਜਦੋਂ ਇਸ ਤਰੀਕੇ ਬੱਚੇ ਦੀ ਬਾਂਹ ਜਾਂ ਕੋਈ ਵੀ ਹੋਵੇ, ਉਸ ਦਾ ਕੋਈ ਵੀ ਸਰੀਰ ਦਾ ਅੰਗ ਜਿਹੜਾ ਵੱਢਣਾ ਪਵੇ ਤਾਂ ਵਾਕਈ ਉਹ ਸਾਰੀ ਜ਼ਿੰਦਗੀ ਦੇ ਲਈ ਆਜਾ ਹੋ ਜਾਂਦਾ ਹੈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਉਮੇਸ਼, ਬੇਸ਼ੱਕ ਥੋੜਾ ਸਮਾਂ ਲੱਗਿਆ ਹੈ, ਪਰ ਹਾਈ ਕੋਰਟ ਨੇ ਇਹ ਫੈਸਲਾ ਸੁਣਾਇਆ। ਹੋਰ ਕੀ ਵਧੇਰੇ ਜਾਣਕਾਰੀ ਹੈ?
ਬੜਾ ਹੀ ਦਰਦਨਾਕ ਹਾਦਸਾ ਸੀਗਾ, 2022 ਦਾ ਹਾਦਸਾ ਸੀ। ਚੰਡੀਗੜ੍ਹ ਦਾ ਇੱਕ ਪ੍ਰਾਈਵੇਟ ਸਕੂਲ ਹੈ ਕਾਰਮਲ, ਉੱਥੇ ਇੱਕ ਪੁਰਾਣਾ, ਬਹੁਤ ਪੁਰਾਣਾ ਪੇੜ ਸੀਗਾ, ਉਹਦੀ ਟਹਿਣੀ ਬਹੁਤ ਵੱਡੀ ਟਹਿਣੀ ਹੈ, ਉਹਦੇ ਵਿੱਚ ਇੱਕ ਜਿਹੜੀ ਸਟੂਡੈਂਟ ਸੀਗੀ ਉਹਦੀ ਦਰਦਨਾਕ ਮੌਤ ਹੋਈ ਸੀ। ਇੱਕ ਸਟੂਡੈਂਟ ਘਾਇਲ ਹੋਈ ਸੀ, ਉਹਦਾ ਹੱਥ ਹੀ ਵੱਢਣਾ ਪਿਆ। ਤਾਂ ਇੱਕ ਕਮੇਟੀ ਬਣਾਈ ਸੀਗੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ।
ਤਾਂ ਨੈਟਵਰਕ ਦੇ ਵਿੱਚ ਆ ਕੇ ਉਮੇਸ਼ ਗੱਲ ਕਰਿਓ ਤਾਂ ਕਿ ਬਿਹਤਰ ਜਿਹੜਾ ਹੈ ਉਹ ਸਮਝ ਆਵੇ ਦਰਸ਼ਕਾਂ ਨੂੰ ਕਿ ਕੁਝ ਜਾਣਕਾਰੀ ਤੁਸੀਂ ਦੇ ਰਹੇ ਹੋ, ਕਿਉਂਕਿ ਬੇਹੱਦ ਅਹਿਮ ਹੈ ਜਿਸ ਤਰੀਕੇ ਦੇ ਨਾਲ ਇਹ ਫੈਸਲਾ ਆਇਆ ਹੈ। ਮ੍ਰਿਤਕਾ ਦੇ ਪਰਿਵਾਰ ਨੂੰ 1 ਕਰੋੜ ਰੁਪਇਆ ਦਿੱਤਾ ਜਾਏਗਾ। ਹਾਲਾਂਕਿ ਉਹ ਜਾਨ ਚਲੀ ਗਈ ਬੱਚੀ ਦੀ, ਤਾਂ ਉਹ ਜਿਹੜਾ ਘਾਟਾ ਹੈ ਕੋਈ ਵੀ ਜਿਹੜੀ ਰਕਮ ਹੈ ਉਹ ਪੂਰਾ ਨਹੀਂ ਕਰ ਸਕਦੀ ਕਿਸੇ ਵੀ ਤਰ੍ਹਾਂ ਦੇ ਨਾਲ। ਹਾਲਾਂਕਿ ਇਹ ਇੱਕ ਮੁਆਵਜ਼ਾ ਹੁੰਦਾ ਹੈ ਕਿਉਂਕਿ ਬਹੁਤ ਵੱਡਾ ਨੁਕਸਾਨ ਬੱਚੇ ਦਾ ਹੋਇਆ ਹੈ ਉਹਨਾਂ ਦੇ, ਔਰ ਦੂਸਰਾ ਜਿਹੜੀ ਜ਼ਖਮੀ ਲੜਕੀ ਹੈ ਉਸ ਦੀ ਬਾਂਹ ਵੱਢਣੀ ਪਈ ਸੀ, ਉਸ ਦੇ ਪਰਿਵਾਰ ਨੂੰ 50 ਲੱਖ ਰੁਪਏ ਦਿੱਤਾ ਜਾਏਗਾ। ਉਮੇਸ਼, ਤੁਸੀਂ ਗੱਲ ਪੂਰੀ ਕਰ ਸਕਦੇ ਹੋ।
ਜੀ, ਮੈਂ ਉਹੀ ਗੱਲ ਦੱਸ ਰਿਹਾ ਸੀਗਾ ਕਿ ਦਰਦਨਾਕ ਹਾਦਸਾ ਸੀ। ਇੱਕ ਐਡਮਿਨਿਸਟ੍ਰੇਸ਼ਨ ਨੇ ਉਸ ਸਮੇਂ ਇੱਕ ਕਮੇਟੀ ਬਣਾਈ ਸੀਗੀ ਰਿਟਾਇਰਡ ਜਸਟਿਸ ਚੌਹਾਨ ਦੀ ਅਗਵਾਈ ਵਿੱਚ, ਔਰ ਉਹਨਾਂ ਨੇ ਕੁਝ ਸਿਫਾਰਸ਼ਾਂ ਜਿਹੜੀ ਹੈਗੀਆਂ ਉਹ ਕਿਹਾ ਸੀਗਾ, ਜਿਹਦੇ ਵਿੱਚ ਮੁਆਵਜ਼ੇ ਦਾ ਵੀ ਜ਼ਿਕਰ ਸੀ। ਬਾਕੀ ਕਈ ਸਿਫਾਰਸ਼ਾਂ ਮੰਨ ਲਈ ਗਈ ਸੀ, ਲੇਕਿਨ ਕੰਪਨਸੇਸ਼ਨ ਦੀ ਗੱਲ ਨਹੀਂ ਹੋਈ ਸੀ। ਹਾਈ ਕੋਰਟ ਨੇ 8 ਜੁਲਾਈ ਨੂੰ ਆਪਣਾ ਫੈਸਲਾ ਸੁਰੱਖਿਅਤ ਰੱਖਿਆ ਸੀ ਔਰ ਦੇਰ ਰਾਤ ਜਿਹੜਾ ਇੱਕ ਫੈਸਲਾ ਅਪਲੋਡ ਹੋਇਆ ਉਹਦੇ ਵਿੱਚ 1 ਕਰੋੜ ਜਿਹੜੀ ਸਟੂਡੈਂਟ, ਮ੍ਰਿਤਕ ਸਟੂਡੈਂਟ ਹੈ ਉਹਦੇ ਪਰਿਵਾਰ ਨੂੰ ਤੇ 50 ਲੱਖ ਜਿਹਦਾ ਹੱਥ ਵੱਢਿਆ ਗਿਆ ਸੀ ਉਹਦੇ ਪਰਿਵਾਰ ਨੂੰ ਦੇਣ ਦਾ ਫੈਸਲਾ ਦਿੱਤਾ ਹੈ ਹਾਈ ਕੋਰਟ ਨੇ। ਹੁਣ ਗੱਲ ਹੈ ਕਿ ਇਹ ਜਿਹੜੀ ਲੜਾਈ ਹੈ ਇਹ ਕਿਉਂ ਲੜਨੀ ਪਈ, ਕਿਉਂਕਿ ਜਿਹੜੀ ਮੈਂ ਜ਼ਿਕਰ ਕਰ ਰਿਹਾ ਸੀ ਕਿ ਜਿਹੜੀ ਕਮੇਟੀ ਬਣਾਈ ਗਈ ਸੀਗੀ ਉਹਨੇ ਸਿਫਾਰਸ਼ਾਂ ਦਿੱਤੀਆਂ ਸੀ ਕਿ ਧਿਆਨ ਰੱਖਿਆ ਜਾਏ ਓਪਨ ਵਿੱਚ ਜਿੱਥੇ ਸਟੂਡੈਂਟ ਖਾਣਾ ਖਾਂਦੇ ਆਸੇ ਐਦਾਂ ਦੀ ਕੋਈ ਪੇੜ ਐਦਾਂ ਦਾ ਨਾ ਹੋਏ, ਕੋਈ ਖੋਖਲਾ ਪੇੜ ਨਾ ਹੋਏ, ਔਰ ਬਾਕੀ ਸਿਫਾਰਸ਼ਾਂ ਸਾਰੀ ਮੰਨੀ ਗਈ ਸੀ, ਲੇਕਿਨ ਕੰਪਨਸੇਸ਼ਨ ਵਾਲੀ ਗੱਲ ਚੰਡੀਗੜ੍ਹ ਪ੍ਰਸ਼ਾਸਨ ਨੇ ਨਹੀਂ ਮੰਨੀ ਸੀ ਔਰ ਇਹ ਕਹਿਤਾ ਸੀਗਾ ਕਿ ਇਹ ਕਮੇਟੀ ਜਿਹੜੀ ਹੈਗੀ ਹੈ ਇਹ ਸਿਰਫ ਰੈਕਮੈਂਡ ਕਰ ਸਕਦੀ ਹੈ, ਅਸੀਂ ਇਹਦੀ ਸਿਫਾਰਸ਼ਾਂ ਮੰਨਣ ਲਈ ਮਜਬੂਰ ਨਹੀਂ ਆ। ਤਾਂ ਜਿਹੜੇ ਪਰਿਵਾਰ ਨੇ ਉਹਨਾਂ ਨੇ ਫਿਰ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਸੀਗਾ ਔਰ ਉਸ ਤੋਂ ਬਾਅਦ ਇਹ ਫੈਸਲਾ ਸਾਹਮਣੇ ਆਇਆ ਜਿਹਦੇ ਵਿੱਚ 1 ਕਰੋੜ ਦਾ ਮੁਆਵਜ਼ਾ ਜਿਹੜਾ ਹੈਗਾ ਉਹ ਤੇ ਨਾਲੇ ਬਾਕੀ ਸਿਫਾਰਸ਼ਾਂ ਵੀ ਲਾਗੂ ਕਰਨ ਦਾ ਆਦੇਸ਼ ਦਿੱਤਾ ਹੈ ਚੰਡੀਗੜ੍ਹ ਪ੍ਰਸ਼ਾਸਨ ਨੇ। ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ ਉਮੇਸ਼। ਤਾਂ ਕੁੱਲ ਮਿਲਾ ਕੇ ਕਮੇਟੀ ਬਣਦੀ ਹੈ, ਉਸ ਤੋਂ ਬਾਅਦ ਹੁਣ ਇਹ ਫੈਸਲਾ ਆਇਆ ਹੈ ਔਰ ਇਸ ਦੇ ਵਿੱਚ ਸਾਫ਼ ਤੌਰ ਤੇ ਜਿਹੜਾ ਮੁਆਵਜ਼ਾ ਹੈ ਉਹ ਦਿੱਤਾ ਜਾਏਗਾ ਇਹਨਾਂ ਪਰਿਵਾਰਾਂ ਨੂੰ। ਰਾਓ ਨਰਿੰਦਰ ਨੂੰ ਪ੍ਰਧਾਨ ਬਣਾਉਣ ਤੇ ਤਕਰਾਰ ਛਿੜੀ ਹੈ। ਤਾਂ ਹਰਿਆਣਾ ਕਾਂਗਰਸ ਦੇ ਹੀ ਸਾਬਕਾ ਮੰਤਰੀ ਅਜੇ ਯਾਦਵ ਨੇ ਦੱਸ ਦਈਏ ਕਿ ਨਿਯੁਕਤੀ ਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਬੇਦਾਗ ਅਕਸ ਵਾਲਾ ਪ੍ਰਧਾਨ ਬਣਾਉਣ ਦੀ ਗੱਲ ਹੋਈ ਸੀ, ਪਰ ਇਹ ਫੈਸਲਾ ਇਸ ਗੱਲ ਦੇ ਬਿਲਕੁਲ ਉਲਟ ਹੈ। ਤਾਂ ਇਸ ਫੈਸਲੇ ਦੇ ਨਾਲ ਪਾਰਟੀ ਵਰਕਰਾਂ ਦਾ ਮਨੋਬਲ ਡਿੱਗਿਆ ਹੈ, ਅਜੇ ਯਾਦਵ ਨੇ ਇਹ ਕਿਹਾ ਹੈ। ਸੋ ਦੱਸ ਦਈਏ ਕਿ ਹਰਿਆਣਾ ਦੇ ਵਿੱਚ ਕਾਂਗਰਸ 'ਚ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ, ਹਾਲਾਂਕਿ ਵੱਖੋ-ਵੱਖ ਸੂਬਿਆਂ ਦੇ ਵਿੱਚ ਨਜ਼ਰ ਆਉਂਦੀ ਹੈ ਤਸਵੀਰ ਕਿ ਜਿਹੜੇ ਸਭ ਦੇ ਵਿਚਾਰ ਜਿਹੜੇ ਵੱਡੇ ਆਗੂ ਨੇ ਕਾਂਗਰਸੀਆਂ ਦੇ ਉਹ ਨਹੀਂ ਮਿਲਦੇ, ਪਰ ਇੱਥੇ ਹਰਿਆਣਾ ਦੇ ਵਿੱਚ ਹੁਣ ਨਵੇਂ ਪ੍ਰਧਾਨ ਨੂੰ ਲੈ ਕੇ ਇਹ ਬਿਆਨ ਸਾਹਮਣੇ ਆਇਆ ਹੈ। ਰਾਓ ਨਰਿੰਦਰ ਨੂੰ ਪ੍ਰਧਾਨ ਬਣਾਉਣ ਤੇ ਤਕਰਾਰ ਛਿੜੀ ਹੈ।
ਅੱਗੇ ਵਧਦੇ ਹਾਂ, ਉਧਰ ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦੇ ਬੁੱਤ ਦਾ ਨਿਰਾਦਰ ਕੀਤਾ ਗਿਆ। ਸ਼ਰਾਰਤੀ ਅਨਸਰਾਂ ਨੇ ਦੱਸਿਆ ਕਿ ਬੁੱਤ ਤੇ ਸਪਰੇਅ ਕੀਤੀ ਹੈ, ਬੁੱਤ ਤੇ ਭਾਰਤ ਵਿਰੋਧੀ ਨਾਅਰੇ ਲਿਖੇ ਨੇ। ਬੁੱਤ ਨੇੜੇ ਦੇਸ਼ ਦੇ ਦੱਸਦੇ ਕਿ ਤਿਰੰਗੇ ਝੰਡੇ ਦੀ ਵੀ ਬੇਅਦਬੀ ਕੀਤੀ ਗਈ ਹੈ ਔਰ ਲੰਡਨ ਦੇ ਵਿੱਚ ਭਾਰਤੀ ਹਾਈ ਕਮਿਸ਼ਨ ਦੇ ਵੱਲੋਂ ਘਟਨਾ ਦੀ ਨਿੰਦਿਆ ਕੀਤੀ ਗਈ ਹੈ। ਇਹ ਅਹਿੰਸਾ ਦੇ ਵਿਚਾਰ ਤੇ ਇੱਕ ਹਿੰਸਕ ਹਮਲਾ ਹੈ, HCI ਨੇ ਕਿਹਾ ਹੈ। ਤਾਂ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਮੰਗੀ ਗਈ ਹੈ। ਉਧਰ ਅੱਜ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣਗੇ ਸੀਐਮ ਭਗਵੰਤ ਮਾਨ। ਦਿੱਲੀ ਦੇ ਵਿੱਚ ਸ਼ਾਮ ਨੂੰ 5 ਵਜੇ ਦੇ ਕਰੀਬ ਇਹ ਮੁਲਾਕਾਤ ਹੋਏਗੀ। ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦੀ ਰਿਪੋਰਟ ਦੇਣਗੇ ਤਾਂ SDRF ਦਾ ਵੀ ਗ੍ਰਹਿ ਮੰਤਰੀ ਦੇ ਕੋਲ ਮੁੱਦਾ ਚੁੱਕਿਆ ਜਾਏਗਾ। ਕੇਂਦਰ ਸਰਕਾਰ ਤੋਂ 20,000 ਕਰੋੜ ਰੁਪਏ ਦੇ ਰਾਹਤ ਦੀ ਪੈਕੇਜ ਦੀ ਮੰਗ ਕੀਤੀ ਜਾਏਗੀ। ਤਾਂ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਇਹ ਜਾਣਕਾਰੀ ਖੁਦ ਸੀਐਮ ਨੇ ਦਿੱਤੀ ਸੀ ਕਿ ਗ੍ਰਹਿ ਮੰਤਰੀ ਨੂੰ ਮਿਲਣਗੇ।
ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਮਿਲੂੰਗਾ ਤੇ ਸਾਰਾ ਪੰਜਾਬ ਦਾ ਜਿਹੜਾ ਨੁਕਸਾਨ, ਸਾਰਾ ਉਹਦਾ ਇੱਕ ਇੱਕ ਬੂੰਦ ਦਾ ਹਿਸਾਬ, ਇੱਕ ਇੱਕ ਪੈਸੇ ਦਾ ਹਿਸਾਬ ਵੀ ਉਹਨਾਂ ਕੋਲ ਸਾਹਮਣੇ ਰੱਖਾਂਗੇ ਕਿ ਆਹ ਨੁਕਸਾਨ ਹੈ ਜੀ, ਸਾਨੂੰ ਪੰਜਾਬ ਦੀ ਨੂੰ ਜਿਹੜੀ ਹੈ ਉਹ ਦਿਲ ਖੋਲ੍ਹ ਕੇ ਸਾਡੇ ਹੈਲਪ ਕਰੋ, ਜਿਵੇਂ ਪੰਜਾਬ ਦਿਲ ਖੋਲ੍ਹ ਕੇ ਦੇਸ਼ ਨੂੰ ਅੰਨ ਦੇ ਭੰਡਾਰ ਭਰਦਾ।
ਅੱਗੇ ਵਧਦੇ ਖਬਰ ਜਲੰਧਰ ਤੋਂ ਹੈ, ਜਿੱਥੇ ਹਿੰਦੂ ਮੁਸਲਿਮ ਭਾਈਚਾਰਕ ਦੀ ਵੱਖਰੀ ਹੀ ਸਾਂਝ ਵੇਖਣ ਨੂੰ ਮਿਲ ਰਹੀ ਹੈ, ਜਿੱਥੇ ਪਿਛਲੇ 25 ਸਾਲਾਂ ਤੋਂ ਇੱਕ ਮੁਸਲਿਮ ਪਰਿਵਾਰ ਦੁਸਹਿਰੇ ਦੇ ਮੌਕੇ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਬਣਾ ਰਿਹਾ ਹੈ। ਇਹ ਕਾਰੀਗਰ ਆਗਰਾ ਦੇ ਰਹਿਣ ਵਾਲੇ ਨੇ, ਜੋ ਕਿ ਹਰ ਸਾਲ ਹੀ ਰਾਵਣ ਦੇ ਪੁਤਲੇ ਤਿਆਰ ਕਰਦੇ ਨੇ।